ਅੱਜ ਤਾਂ ਦਲਮੀਰ ਖੇੜੇ ਤੋਂ ਚੰਡੀਗੜ੍ਹ ਪਹੁੰਚ ਗਏ ਸਿੱਧਾ ਸਕੂਟਰੀ ਲੈ ਕੇ।
ਹਾਂਜੀ, ਆਪਣਾ ਕੋਈ ਜਿਹੜਾ ਦਲਮੀਰ ਖੇੜਾ ਚੰਡੀਗੜ੍ਹ ਨਾਲੋਂ ਘੱਟ ਹੈ, ਜਦੋਂ ਐਡਾ ਵਧੀਆ ਇੰਨਾ ਸੋਹਣਾ ਸਟੋਰ ਬਣਾਇਆ ਹੋਇਆ ਜੀ, ਜਿਹੜਾ ਵੱਡੇ ਵੱਡੇ ਸ਼ਹਿਰਾਂ 'ਚ ਜਿਵੇਂ ਬਣਦੇ ਹੁੰਦੇ ਆ।
ਅੱਛਾ,
ਤੇ ਇਕੱਲਾ ਸਟੋਰ ਹੀ ਨਹੀਂ ਸੋਹਣਾ, ਜਿਹੜੇ ਇੱਥੇ ਸੂਟ ਨੇ ਤੁਹਾਨੂੰ ਉਹ ਵੀ ਬਹੁਤ ਜ਼ਿਆਦਾ ਸੋਹਣੇ ਮਿਲਣਗੇ।
ਆਹ ਤਾਂ ਯਾਰ ਪੂਰੇ ਘੈਂਟ, ਇਹ ਤਾਂ 20 20 25 25 ਹਜ਼ਾਰ ਦੇ ਸੂਟ ਹੋਣਗੇ।
ਉਹ ਨਹੀਂ ਨਹੀਂ ਜੀ, 20-25 ਹਜ਼ਾਰ ਦੇ ਕਿੱਥੇ, ਬਸ 3-4 ਹਜ਼ਾਰ ਤੋਂ ਵੱਧ ਕੋਈ ਨਹੀਂ ਹੈਗਾ।
ਯਾਰ ਐਡੀ ਸੋਹਣੀ ਲੋਕੇਸ਼ਨ ਪਿੰਡ 'ਚ।
ਹਾਂਜੀ, ਸੋ ਅੱਜ ਤੁਹਾਨੂੰ ਦਿਖਾਉਂਦੇ ਆ ਜਿੰਨੀ ਸੋਹਣੀ ਲੋਕੇਸ਼ਨ ਹੈ ਉਸ ਤੋਂ ਵੀ ਵੱਧ ਸੋਹਣੇ ਜਿਹੜੇ ਕਿ ਸੂਟ ਹੈ, ਉਹ ਵੀ ਸਸਤੇ ਦੇ ਵਿੱਚ ਹੀ।
ਹਾਂਜੀ।
ਤੇ ਭੈਣੋ, ਅੱਜ ਤੁਹਾਨੂੰ ਦਿਖਾਵਾਂਗੇ ਜੀ ਸਾਰੇ ਹੈਂਡ ਵਰਕ ਦੇ ਸੂਟ, ਜਿਵੇਂ ਕਿ ਕਰਵਾ ਚੌਥ ਹੁਣ ਨੇੜੇ ਆ ਰਿਹਾ ਹੈਗਾ ਤੇ ਤੁਹਾਨੂੰ ਜਿਹੜੇ ਸੂਟ ਵਿਖਾਵਾਂਗੇ ਸਾਰੇ ਹੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ।
ਆਹ ਤਾਂ ਬਹੁਤ ਸੋਹਣਾ ਸੂਟ ਯਾਰ।
ਹਾਂਜੀ
ਬਾਕੀ ਇਹ ਫੁੱਲ ਸਾਰਾ ਹੈਵੀ ਦੇ ਵਿੱਚ ਆ ਜਾਏਗਾ। ਇਸ ਤਰ੍ਹਾਂ ਪੈਨਲ ਜਾਣਗੇ, ਤੁਹਾਨੂੰ ਇਹ ਵਾਲਾ ਘੇਰੇ ਤੇ ਕੰਮ ਮਿਲ ਜਾਏਗਾ।
ਹਾਂਜੀ
ਤੇ ਦੋਸਤੋ, ਨੰਬਰ ਚੱਲ ਰਿਹਾ ਡਿਸਪਲੇ ਤੇ, ਰੇਟ ਬਿਲਕੁਲ ਵਾਜਬ ਰੇਟ ਆ, ਕਾਲ ਕਰਕੇ ਤੁਸੀਂ ਆਪਣੇ ਘਰੇ ਮੰਗਵਾ ਸਕਦੇ ਹੋ।
ਹਾਂਜੀ, ਤੇ ਇਹ ਜਿਹੜਾ ਸਟੱਫ ਹੈਗਾ ਜੀ, ਇਹ ਹੈਗਾ ਜੀ ਨੈਚੁਰਲ ਕਰੇਬ ਦੇ ਉੱਪਰ।
ਨੈਚੁਰਲ ਕਰੇਪ ਦੇ ਅੰਦਰ
ਠੀਕ। ਲੈ ਯੈਲੋ ਕਲਰ ਆਹ ਬੰਬ ਵੀ ਬੁਲਾ ਰੱਖੇ।
ਹਾਂਜੀ, ਆਹ ਤਾਂ ਬਹੁਤ ਹੀ ਜਿਹੜਾ ਪਿਆਰਾ ਹੈਗਾ ਕਲਰ।
ਤੇ ਤੁਸੀਂ ਮਤਲਬ ਕਿ ਕਸਟਮਾਈਜ਼ ਵੀ ਕਰਵਾ ਸਕਦੇ ਹੋ।
ਬਿਲਕੁਲ ਜੀ, ਤੁਸੀਂ ਆਪਣੇ ਜਿਹੜੇ ਕਿ ਕੋਈ ਵੀ ਸਟੱਫ ਲੈਣਾ ਹੋਵੇ, ਸਟੱਫ ਦੇ ਅਕੋਰਡਿੰਗ ਜਾਂ ਕੋਈ ਕਲਰ ਹੋਵੇ ਜਾਂ ਕੋਈ ਵੀ ਡਿਜ਼ਾਈਨ ਹੋਵੇ, ਜਿੱਦਾਂ ਦਾ ਵੀ ਤੁਸੀਂ ਕਹੋਗੇ ਉੱਦਾਂ ਦਾ ਹੀ ਤੁਹਾਨੂੰ ਜਿਹੜਾ ਸੂਟ ਅਸੀਂ ਰੈਡੀ ਕਰ ਦਾਂਗੇ।
ਤੇ ਦੋਸਤੋ, ਗੂਗਲ ਤੇ ਸਰਚ ਕਰਕੇ ਤੁਸੀਂ ਵੀ ਵਾਈਫ ਸਟੂਡੀਓ, ਤੁਸੀਂ ਇੱਥੇ ਲੋਕੇਸ਼ਨ ਤੇ ਵੀ ਪਹੁੰਚ ਸਕਦੇ ਹੋ ਤੇ ਘਰੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਘਰੇ ਬੈਠੇ ਵੀ ਸੂਟ ਮੰਗਾ ਸਕਦੇ।
ਚੇਅਰ ਲਿਆ। ਹਾਂਜੀ
ਪਿੰਕ ਆ ਗਿਆ ਲੈ।
ਹਾਂਜੀ, ਆ ਗਿਆ ਜੀ ਪਿੰਕ ਰਾਣੀ ਸ਼ੇਡ ਦੇ ਵਿੱਚ ਇੱਦਾਂ, ਤੇ ਇਹਦੇ ਜਿਹੜਾ ਕਿ ਘੇਰੇ ਦੇ ਉੱਪਰ ਸਾਰੇ ਕੰਮ ਹੋਇਆ।
ਠੀਕ ਆ,
ਇੱਧਰ ਜੀ ਜਿਵੇਂ ਚੌਕ ਬਣੇ ਹੋਏ ਆ, ਘੇਰਾ ਬਣਿਆ ਹੋਇਆ। ਬਾਕੀ ਜੇ ਤੁਸੀਂ ਫੁੱਲ ਡਿਟੇਲ ਕਿਸੇ ਵੀ ਜਿਹੜੇ ਸੂਟ ਦਾ ਸਕਰੀਨਸ਼ਾਟ ਸਾਨੂੰ ਭੇਜ ਦਿਓ ਤੇ ਤੁਹਾਨੂੰ ਡਿਟੇਲ ਦੇ ਵਿੱਚ ਅਸੀਂ ਫੋਟੋ ਭੇਜ ਦਾਂਗੇ।
ਠੀਕ ਆ।
ਤੇ ਇੱਧਰ ਜੀ ਜੇ ਤੁਸੀਂ ਲੈਣਾ ਲਾਈਟ ਕਲਰ ਤਾਂ ਲਾਈਟ ਕਲਰ ਵੀ ਤੁਸੀਂ ਦੇਖ ਸਕਦੇ ਹੋ।
ਆ ਵੀ ਬਹੁਤ ਘੈਂਟ ਸੂਟ ਹੈ ਯਾਰ,
ਹਾਂਜੀ, ਤੇ ਇਹਦੇ ਨਾਲ ਦੁਪੱਟਾ ਵੀ ਜਿਹੜਾ ਕਿ ਰੈਡੀ ਕੀਤਾ ਹੋਇਆ ਹੈਗਾ।
ਬਹੁਤ ਸੋਹਣਾ, ਬਹੁਤ ਸੋਹਣਾ।
ਹਾਂਜੀ, ਸੌਫਟ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਤੇ ਸਿੱਪੀ ਵਰਕ ਕੀਤਾ ਹੋਇਆ ਸਾਰੇ ਤੇ।
ਠੀਕ ਆ। ਹੂੰ ਹੂੰ ਤੇ ਦੋਸਤੋ, ਇਹ ਹੈ ਵੀ ਵਾਈਫ ਸਟੂਡੀਓ, ਜਿੱਥੇ ਤੁਹਾਨੂੰ ਸਸਤੇ ਤੇ ਬਹੁਤ ਜ਼ਿਆਦਾ ਸੋਹਣੇ ਵਧੀਆ ਕੁਆਲਿਟੀ ਦੇ ਸੂਟ ਮਿਲਣਗੇ ਤੇ ਤੁਸੀਂ ਆਪਣੀ ਮਰਜ਼ੀ ਦੇ ਕਸਟਮਾਈਜ਼ ਵੀ ਕਰਵਾ ਸਕਦੇ ਹੋ।
ਹਾਂਜੀ, ਆਹ ਬਹੁਤ ਹੀ ਪਿਆਰਾ ਕਲਰ ਹੈਗਾ ਜੀ। ਇਹ ਵਾਲੇ ਜਿਹੜਾ ਕਿ ਪੌਂਚਿਆਂ ਦੇ ਉੱਪਰ ਵਰਕ ਕੀਤਾ ਗਿਆ ਤੇ ਆਹ ਵਾਲਾ ਜਿਹੜਾ ਵਰਕ ਕੀਤਾ ਗਿਆ ਹੈਗਾ ਜੀ,
ਬਾਜੂ ਦੇ ਉੱਪਰ ਕੀਤਾ ਹੋਇਆ ਹੈ।
ਦੇਖੋ ਕਿੱਡੇ ਘੈਂਟ ਸੂਟ।
ਆਹ ਵਾਲਾ ਜੀ।
ਤੁਹਾਨੂੰ ਹੈਵੀ ਵਰਕ ਵੀ ਮਿਲ ਜੇਗਾ, ਲਾਈਟ ਵਰਕ ਵੀ ਮਿਲ ਜੇਗਾ।
ਹਾਂਜੀ, ਜੇ ਤੁਸੀਂ
ਇਹਨਾਂ ਦਾ ਰੇਟ ਕਿੱਥੋਂ ਸਟਾਰਟ ਹੁੰਦੇ, ਕਿੱਥੇ ਖਤਮ ਹੋ ਜਾਂਦੇ ਆ?
ਇਹ ਜੀ 2500 ਤੋਂ ਲੈ ਕੇ 4000 ਦੇ ਵਿੱਚ ਵਿੱਚ ਨੇ ਸਾਰੇ।
ਬਸ।
ਹਾਂਜੀ,
ਠੀਕ ਆ।
ਤੇ ਆਹ ਵਾਲਾ ਆ ਗਿਆ ਜੀ ਫੁੱਲ ਹੈਵੀ।
ਲਓ ਵੀ, ਇਹ ਦੋਸਤੋ ਅਮਰੀਕਾ ਕੈਨੇਡਾ ਵੀਡੀਓ ਪਹੁੰਚਾ ਦਿਓ, ਕਿਉਂਕਿ ਬਾਹਰ ਵਾਲੀਆਂ ਭੈਣਾਂ।
ਜਿੰਨਾ ਦੇ ਨਾਲ ਜਿਹੜੇ ਦੁਪੱਟੇ ਹੈਗੇ ਆ ਜੀ, ਦੁਪੱਟੇ ਦੱਸਾਂਗੇ, ਜਿਹੜੇ ਵਿਦਆਊਟ ਦੁਪੱਟਾ ਨੇ ਵਿਦਆਊਟ ਦੁਪੱਟਾ ਹੀ ਰਹਿਣਗੇ। ਆਹ ਤੁਸੀਂ ਸਾਰਾ ਨੈਕ ਤੇ ਦੇਖ ਸਕਦੇ ਹੋ ਹੈਵੀ ਵਰਕ ਕੀਤਾ ਹੋਇਆ ਤੇ ਇਸ ਤਰ੍ਹਾਂ ਜਿਹੜੀਆਂ ਪੈਨਲ ਜਿਹੜੇ ਜਾਂਦੇ ਹੈਗੇ ਆ ਜੀ ਸਾਰੀ ਸ਼ਰਟ ਦੇ ਉੱਪਰ।
ਠੀਕ ਆ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਹਾਂਜੀ, ਇਹ ਵੀ ਲਾਈਟ ਕਲਰ ਦੇ ਵਿੱਚ ਹੈਗਾ ਜੀ, ਜਿਵੇਂ ਆ ਸਾਰੇ ਘੇਰੇ ਤੇ ਵਰਕ ਕੀਤਾ ਹੋਇਆ ਤੇ ਇਹਦੇ ਨਾਲ ਵੀ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ ਹੋਇਆ।
ਆਹ ਸੂਟ ਵੀ ਬਹੁਤ ਸੋਹਣਾ ਯਾਰ। ਠੀਕ, ਬਿਲਕੁਲ।
ਹਾਂਜੀ, ਤੇ ਨੈਕਸਟ ਆ ਗਿਆ ਜੀ ਆਹ ਵਾਲਾ, ਇਹ ਹੈਗਾ ਜੀ, ਇਹ ਵੀ ਨੈਚੁਰਲ ਕਰੇਪ ਦੇ ਵਿੱਚ, ਇਹ ਮਸ਼ੀਨ ਵਰਕ ਕੀਤਾ ਹੋਇਆ ਜੀ ਇਸ ਤਰ੍ਹਾਂ ਦੋਨੋਂ ਸਾਈਡ।
ਲਓ ਲੈ, ਇਹ ਵੀ ਬਹੁਤ ਸੋਹਣਾ ਸੂਟ ਆ।
ਹਾਂਜੀ
ਤੇ ਦੋਸਤੋ 9878829629 ਤੇ ਕਾਲ ਕਰੋ ਤੇ ਇਹ ਸੂਟ ਆਪਣੇ ਘਰੇ ਮੰਗਵਾਓ।
ਹਾਂਜੀ, ਇਹ ਲਾਈਟ ਕਲਰ ਹੈਗਾ ਜੀ।
ਠੀਕ ਆ।
ਹਾਂਜੀ, ਸਾਰੇ ਘੇਰੇ ਦੇ ਉੱਪਰ ਵਰਕ ਕੀਤਾ।
ਦੁਪੱਟਾ ਤੁਸੀਂ ਕੰਟਰਾਸਟ ਵੀ ਕਰਵਾ ਸਕਦੇ ਹੋ ਇਹਦੇ ਨਾਲ।
ਹਾਂਜੀ, ਆ ਗਿਆ ਜੀ, ਇਹ ਵੀ ਜਿਹੜਾ ਕਿ ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਤੇ ਨਾਲ ਦੁਪੱਟਾ ਵੀ ਇਹਦੇ ਹੈਗਾ ਡਾਈ ਕਰਵਾਇਆ।
ਠੀਕ ਹੈ ਜੀ। ਹੂੰ ਹੂੰ ਠੀਕ ਆ।
ਇਹ ਮੈਰੂਨ ਕਲਰ ਦਾ ਹੈ, ਇਹਦੇ ਚੌਕਾਂ ਦੇ ਉੱਤੇ ਇਹ ਦੋ ਫਲਾਵਰ ਮਿਲ ਜਾਣਗੇ।
ਹਾਂਜੀ,
ਸੇਮ ਹੀ ਬਾਜੂ ਦੇ ਉੱਤੇ ਕੰਮ ਮਿਲ ਜੇਗਾ।
ਠੀਕ ਆ।
ਆ ਗਿਆ ਜੀ, ਇਹ ਪਿੱਟਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ।
ਹੂੰ ਹੂੰ ਇਹ ਵੀ ਸੋਹਣਾ, ਬਹੁਤ ਸੋਹਣਾ ਸੂਟ ਆ।
ਹਾਂਜੀ, ਲਾਈਟ ਕਲਰ ਦੇ ਵਿੱਚ।
ਜੇ ਪੈਸੇ ਬਚਾਉਣੇ ਆ ਤਾਂ ਵੀ ਵਾਈਫ ਦਾ ਨੰਬਰ ਨੋਟ ਕਰ ਲਓ, 98788 29629।
ਗਲਾਸ।
ਹਾਂਜੀ, ਆ ਗਲਾਸ ਸਿਲਕ ਹੈਗੀ ਹੈ ਜੀ, ਡਬਲ ਟੋਨ ਦੇ ਵਿੱਚ ਹੈਗੀ ਹੈ, ਸਾਰਾ ਘੇਰੇ ਦੇ ਉੱਪਰ ਵਰਕ ਕੀਤਾ ਤੇ ਇੱਧਰ ਸਿੱਪੀ ਦੇ ਨਾਲ ਜਿਹੜੀਆਂ ਡਾਟਸ ਬਣਾਈਆਂ ਗਈਆਂ ਨੇ। ਤੇ ਇੱਧਰ ਆ ਗਿਆ ਜੀ, ਇਹ ਵੀ ਜਿਹੜਾ ਕਿ ਲਾਈਟ ਕਲਰ ਆ ਗਿਆ ਜੀ ਤੇ ਇਹ ਵੀ ਜਿਹੜਾ ਸਾਰਾ ਘੇਰੇ ਦੇ ਉੱਪਰ ਹੈਵੀ ਵਰਕ ਹੈਗਾ ਜੀ ਤੇ ਵਿਚਕਾਰ ਜਿਹੜੀਆਂ ਨਿੱਕੀਆਂ ਨਿੱਕੀਆਂ ਬੂਟੀਆਂ ਪਾਈਆਂ।
ਹੂੰ ਹੂੰ ਠੀਕ ਆ।
ਇਹ ਵਾਲਾ ਆ ਗਿਆ ਜੀ, ਇਹਦੇ ਵੀ ਜਿਹੜੇ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਤੇ ਆ ਦੁਪੱਟੇ ਦੇ ਉੱਪਰ ਜਿਹੜੀ ਕਿ ਲੈਸ਼ ਵਗੈਰਾ ਨਾਲ ਸਾਰਾ ਤਿਆਰ ਕੀਤਾ ਹੋਇਆ ਜੀ।
ਠੀਕ ਆ।
ਹਾਂਜੀ, ਇਹ ਵੀ ਲਾਈਟ ਕਲਰ ਦੇ ਵਿੱਚ ਆ ਗਿਆ ਜੀ, ਘੇਰੇ ਦੇ ਉੱਪਰ ਵਰਕ ਰਹੂਗਾ, ਇਹਦੇ ਨਾਲ ਵੀ ਜਿਹੜਾ ਕਿ ਦੁਪੱਟਾ ਡਾਈ ਕੀਤਾ ਹੋਇਆ।
ਬਿਲਕੁਲ ਜੀ।
ਸਾਰਿਆਂ ਦਾ ਪ੍ਰਾਈਸ ਜਿਹੜਾ ਕਿ 2500, 3000, 3500, 4000 ਤੱਕ ਨੇ, 4000 ਤੋਂ ਵੱਧ ਕੋਈ ਨਹੀਂ ਹੈਗਾ। ਆ ਵੀ ਜਿਹੜਾ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ ਜੀ ਤੇ ਆ ਜਿਹੜਾ ਕਿ ਮੋਤੀਆਂ ਦੇ ਨਾਲ ਸਾਰੇ ਡਾਟਸ ਪਾਏ ਹੋਏ ਆ ਜੀ।
9878829629 ਤੇ ਕਾਲ ਕਰਕੇ ਦੋਸਤੋ ਇਹ ਸੂਟ ਤੁਸੀਂ ਆਪਣੇ ਘਰੇ ਮੰਗਵਾ ਸਕਦੇ ਹੋ। ਆਹ ਦੇਖੋ ਸੂਟ।
ਹਾਂਜੀ, ਆ ਵੀ ਜਿਹੜਾ ਸਾਰਾ ਘੇਰੇ ਦੇ ਉੱਪਰ ਆ ਗਿਆ ਜੀ।
ਹੂੰ ਹੂੰ।
ਬਾਕੀ ਤੁਸੀਂ ਆਪਦੀ ਪਸੰਦ ਦਾ ਸਾਨੂੰ ਕੋਈ ਵੀ ਡਿਜ਼ਾਈਨ ਭੇਜ ਦਿਓ, ਇਹ ਤਾਂ ਅਸੀਂ ਤੁਹਾਡੇ ਵਾਸਤੇ ਰੈਡੀ ਕਰਕੇ ਰੱਖੇ ਹੋਏ ਆ। ਜੇ ਤੁਹਾਨੂੰ ਇਹਨਾਂ ਚੋਂ ਪਸੰਦ ਹੁੰਦਾ, ਤੁਸੀਂ ਇਹਨਾਂ ਚੋਂ ਕੋਈ ਵੀ ਸਕਰੀਨਸ਼ਾਟ ਸਾਨੂੰ ਭੇਜ ਕੇ ਫੁੱਲ ਡਿਟੇਲ ਜਿਹੜੀ ਕਿ ਸੂਟ ਦੀ ਲੈ ਸਕਦੇ ਹੋ ਤੇ ਜਾਂ ਤੁਸੀਂ ਆਪਦੀ ਪਸੰਦ ਦਾ ਵੀ ਜਿਹੜਾ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ। ਸੋ ਸਾਨੂੰ ਸੰਪਰਕ ਜ਼ਰੂਰ ਕਰਿਓ ਜੀ, ਵੀ ਵਾਈਫ ਸਟੂਡੀਓ ਨੂੰ ਫੋਲੋ ਵੀ ਜ਼ਰੂਰ ਕਰ ਲਿਓ।